bank road ਤੇ ਚੜ੍ਹਦੀ ਸਵੇਰ ਲਗਭਗ 9:30 ਵਜੇ ਮੰਦਿਰ ਤੋਂ ਵਾਪਸ ਆ ਰਹੀ ਇੱਕ ਬਜ਼ੁਰਗ ਔਰਤ ਨੂੰ ਗੱਲਾਂ ਦੇ ਝਾਂਸੇ ਦੇ ਵਿੱਚ ਲੈ ਕੇ ਦੋ ਸ਼ਾਤਿਰ ਵਿਅਕਤੀਆਂ ਤੇ ਇੱਕ ਔਰਤ ਨੇ ਘਰ ਪਰਿਵਾਰ ਦੇ ਦੁੱਖ ਦਰਦ ਕੱਟੇ ਜਾਣ ਦਾ ਝਾਂਸਾ ਦੇ ਕੇ ਬਜ਼ੁਰਗ ਔਰਤ ਦੀਆਂ ਸੋਨੇ ਦੀਆਂ ਚੂੜੀਆਂ ਉਤਰਵਾ ਲਈਆਂ। ਸੋ ਭਰੇ ਬਾਜ਼ਾਰ ਦੇ ਵਿੱਚ ਹੋਈ ਇਸ ਨੌਸਰਬਾਜ਼ੀ ਅਤੇ ਠੱਗੀ ਦੀ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਮੋਟਰਸਾਈਕਲ ਤੋਂ ਉਤਰਦੇ ਇਹਨਾਂ ਮੁਲਜ਼ਮਾਂ ਦੀ ਫੁਟੇਜ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ। ਘਟਨਾ ਦੀ ਚਰਚਾ ਇਲਾਕੇ ਵਿੱਚ ਫੈਲਦਿਆਂ ਸਾਰ ਹੀ ਲੋਕਾਂ ਦੇ ਵਿੱਚ ਡਰ ਅਤੇ ਚਿੰਤਾ ਦਾ ਮਾਹੌਲ ਹੈ।
ਕ੍ਰਿਸ਼ਨਾ ਕੁਮਾਰੀ। ਸਾਡੇ ਕਹਿੰਦਾ ਬੈਂਕ ਰੋਡ ਤੇ ਦੁਕਾਨ ਹੈ, ਲਾਡੀ ਗਿਫਟ ਗੈਲਰੀ। ਦੋ ਜਣੇ ਤੇ ਇੱਕ ਸੀ, ਇੱਕ ਜਣਾ ਇੱਕ ਸੀ। ਇਹ 10 ਤੋਂ ਪਹਿਲਾਂ ਦੀ ਗੱਲ ਹੈ। ਮੈਨੂੰ ਕਹਿੰਦੇ ਸਾਡੇ ਘਰ 'ਚ ਦੁੱਖ ਬਹੁਤ ਨੇ, ਤੁਹਾਨੂੰ ਅਸੀਂ ਦਿੰਨੇ ਆ ਕੁਛ ਤੇ ਤੁਹਾਡੇ ਜਿਹੜੇ ਦੁੱਖ ਜੇ ਕੱਟੇ ਜਾਣਗੇ। ਉਹਨਾਂ ਚੂੜੀਆਂ ਲਾਹ ਕੇ ਲੈ ਗਏ। ਮੈਂ ਮੰਦਰ ਆਈ ਸੀ, ਮੰਦਰ ਇਹ ਬੈਂਕ ਰੋਡ ਤੇ। ਇੱਕ ਲੇਡੀਜ਼, ਦੋ ਜੈਂਟਸ, ਇਹ ਇੱਕ ਹੱਥ 'ਚ ਦੋ ਪਾਈਆਂ ਹੋਈਆਂ ਸੀ। ਉਹਨਾਂ ਨੇ ਗੱਲਾਂ ਹੀ ਲੈ ਲਿਆ, ਤੁਹਾਨੂੰ ਕਿਹਨਾਂ ਲੱਗਿਆ ਆ, ਤੁਸੀਂ ਆਦਾ ਗੋਲਡ ਲਾਹ ਦਿਓ। ਤੇ ਉਹਨੇ ਉਹ ਇੱਕ ਲੋ ਦਿੱਤਾ ਪਹਿਲਾਂ, ਕਹਿੰਦਾ ਚੁੰਨੀ ਤੁਹਾਡੇ ਮੈਂ ਪ੍ਰਸ਼ਾਦ ਪਾਨ ਕੁਛ ਮਰਜ਼ੀ ਕਹਿ ਲਓ। ਉਹਨਾਂ ਨੇ ਵਿੱਚ ਪਾ ਕੇ 100 ਰੁਪਈਆ ਤੇ ਵਿੱਚ ਇੱਕ ਪਤਾ ਨਹੀਂ ਹੋਰ ਕੀ ਉਹਨਾਂ ਦੇ ਵੱਲੋਂ ਤਾਂ ਕੀ ਕੁਛ ਪਾਇਆ ਹੋਣਾ, ਤੇ ਉਹ ਕਹਿੰਦਾ ਉਹਦੇ ਵਿੱਚ ਮੇਰੀਆਂ ਚੂੜੀਆਂ ਰਖਵਾ ਲੀਆਂ। ਤੇ ਉਹਨਾਂ ਨੇ ਕਹਿੰਦਾ ਮੈਂ ਆਵਦੇ ਕੋਲੋਂ ਮੈਂ ਤੁਹਾਨੂੰ ਕੱਪੜਾ ਦੇਣਾ, ਕੱਪੜੇ 'ਚ ਉਹਨੇ ਬੰਨ੍ਹ ਕੇ ਪਤਾ ਨਹੀਂ ਉਹਦੇ ਕਿੰਨੇ ਕਾਗਜ਼ ਬਣੇ ਪਏ ਸੀ ਅਖਬਾਰ ਦੇ, ਤੇ ਉਹਦੇ ਹੀ ਬੰਨ੍ਹ ਤੇ ਮੈਨੂੰ ਕਹਿੰਦੇ ਰਾਹ 'ਚ ਕਿਸੇ ਨਾਲ ਗੱਲ ਨਾ ਕਰਿਓ, ਤੇ ਕਹਿੰਦਾ ਘਰੇ ਜਾ ਕੇ ਖੋਲਿਓ। ਮੈਂ ਘਰੇ ਕਿਸੇ ਨਾਲ ਦੇ ਆਦਮੀ ਨੂੰ ਵੀ ਨਾ ਦੱਸੀਏ। ਕਹਿੰਦੇ ਨਹੀਂ, ਘਰੇ ਤਾਂ ਦੱਸੋਗੇ ਹੀ। ਤੇ ਫਿਰ ਉਹ ਜੇ ਖੋਲਿਆ ਦੇ ਵਿੱਚ ਕੀ ਨਿਕਲਣਾ ਸੀ, ਖਾਲੀ 100 ਰੁਪਇਆ ਵੀ ਕੋਨੀ, ਚੂੜੀਆਂ ਵੀ ਕੋਨੀ। ਚੋਰ ਲੱਭ ਜਾਣ ਹੋਰ ਸੀ, ਚੂੜੀਆਂ ਸਾਡੀਆਂ ਮਿਲਣੀਆਂ ਚਾਹੀਦੀਆਂ ਨੇ।